ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਵੀਰ ਜਗਦੀਸ਼ ਲਾਲ ਦੀਸ਼ਾ ਜੀ, ਰਸੀਲਾ ਜੀ, ਵਿਕਰਮ ਸਹਿਗਲ ਜੀ, ਰੇਸ਼ਮ ਪਰਾਸ਼ਰ ਜੀ, ਡਾਕਟਰ ਰਣਜੀਤ, ਆਸ਼ਾ, ਕਿਰਨ ਕੌਰ, ਕਰਮਜੀਤ ਕੌਰ, ਸਾਰੇ ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ, ਮੇਰੀਆਂ ਬਹੁਤ ਹੀ ਸਤਿਕਾਰਯੋਗ ਮਾਵਾਂ, ਮੇਰੀਆਂ ਭੈਣਾਂ, ਮੇਰੇ ਵੀਰ, ਸਭ ਨੂੰ ਫਤਿਹ ਅਰਜ਼ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਬਾਬਾ ਇੱਛਾਧਾਰੀ ਜੀ, ਜੈ ਗੁਰੂਦੇਵ, ਧੰਨ ਗੁਰੂਦੇਵ। ਕੀ ਹਾਲ ਹੈ ਸਾਰਿਆਂ ਦਾ? ਸਿਹਤ ਕਿਵੇਂ ਹੈ? ਬਜ਼ੁਰਗਾਂ ਦੀ ਸਿਹਤ ਕਿਵੇਂ ਹੈ? ਮੇਰੇ ਵੀਰ, ਤੁਸੀਂ ਸਾਈਡ ਤੇ ਹਟ ਸਕਦੇ ਹੋ? ਨਜ਼ਰ ਨਹੀਂ ਆ ਰਿਹਾ। ਬਜ਼ੁਰਗੋ, ਸਿਹਤ ਕਿਵੇਂ ਹੈ? ਗੋਡੇ ਗਿੱਟੇ ਸਲਾਮਤ ਹੈ? ਹਾਂਜੀ, ਗੋਡਿਆਂ ਦਾ ਇਲਾਜ ਹੱਲ ਲੈ ਕੇ ਆਈ ਹਾਂ, ਤਾਂ ਹੀ ਪੁੱਛੀ ਜਾਂਦੀ ਹਾਂ। ਪਹਿਲਾਂ ਪਹਿਲਾਂ ਹਿੰਮਤ ਤੁਹਾਨੂੰ ਮਾਰਨੀ ਪਊਗੀ, ਫਿਰ ਕਾਂਗਰਸ ਪਾਰਟੀ ਆਪੇ ਸਾਂਭ ਲਊ। ਹੱਲ ਦੱਸ ਕੇ ਜਾਊਂਗੀ। ਮੈਨੂੰ ਮਾਵਾਂ ਇਹ ਦੱਸਣ, ਜਿੰਨੀਆਂ ਇੱਥੇ ਬੈਠੀਆਂ, ਮੁੰਡਿਆਂ ਕੋਲੇ ਕੋਈ ਪੰਜ ਮਿੰਟ ਤੁਹਾਡੇ ਕੋਲੇ ਬਹਿਣ ਦਾ ਸਮਾਂ ਹੁੰਦਾ ਕਿ ਕੋਲੋਂ ਲੰਘ ਜਾਂਦੇ ਆ? ਸੱਚੀ ਸੱਚੀ ਦੱਸਿਓ, ਝੂਠ ਨਾ ਬੋਲਿਓ ਜੀ। ਆਪਦੇ ਕਮਰਿਆਂ ਚੋਂ ਨਿਕਲਦੇ ਐ ਤੇ ਸਿੱਧੇ ਬਾਹਰਲੇ ਗੇਟ ਤੋਂ ਲੰਘ ਜਾਂਦੇ ਐ ਕਿ ਤੁਹਾਡੇ ਕਮਰੇ 'ਚ ਰੁਕ ਕੇ ਪੰਜ ਮਿੰਟ ਜਾਂਦੇ ਐ? ਦੱਸੋ। ਉਹ ਸਮਾਂ ਲੰਘ ਗਿਆ, ਹੁਣ ਨਹੀਂ ਕੋਈ ਨਹੀਂ ਬਹਿੰਦਾ। ਹਾਂ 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 ਨਹੀਂ ਨਹੀਂ ਨਹੀਂ, ਇਹ ਗੱਲ ਮੈਂ ਸਿਰਫ ਮਾਵਾਂ ਨਾਲ ਕਰਦੀ, ਮੈਂ ਅੱਗੇ ਜਾਣਾ ਮਾੜਾ ਜਿਹਾ। ਕੋਈ ਨਹੀਂ, ਵੋਟਾਂ ਦੀਆਂ ਗੱਲਾਂ ਦੀਸ਼ੇ ਵੀਰ ਨੇ, ਸਾਡੇ ਰਸੀਲਾ ਵੀਰ ਜੀ ਨੇ ਬਹੁਤ ਕੀਤੀਆਂ, ਕਰਦੀ ਜਾਊਂਗੀ, ਕੋਈ ਗੱਲ ਛੱਡ ਕੇ ਨਹੀਂ ਜਾਂਦੀ, ਪਰ ਪਹਿਲਾਂ ਦਿਲ ਦੀ ਗੱਲ ਕਰੂੰਗੀ। ਕੋਈ ਝੂਠ ਨਾ ਬੋਲਿਆ ਜੇ। ਜਿੰਨੀਆਂ ਮਾਵਾਂ ਇੱਥੇ ਬੈਠੀਆਂ, ਕੋਈ ਮੁੰਡਾ ਆ ਕੇ ਪੰਜ ਮਿੰਟ ਬਹਿੰਦਾ ਹੈ ਕਿ ਨਹੀਂ ਬਹਿੰਦਾ? ਹਾਂ ਨਾ ਚ ਜਵਾਬ ਦਿਆ ਜੀ, ਉਸ ਤੋਂ ਬਾਅਦ ਅਗਲੀ ਗੱਲ ਕਰੂੰਗੀ। ਦੋ, ਤਿੰਨ ਤੇ ਚਾਰ, ਪੰਜ, ਮੈਨੂੰ ਨਹੀਂ ਪਤਾ ਕਿੰਨੇ ਬੈਠੇ ਐ, ਪਰ ਇੰਨੀਆਂ ਮਾਵਾਂ ਚੋਂ ਪੰਜ ਮਾਵਾਂ ਨੇ ਹੱਥ ਚੱਕੇ ਐ ਤੇ ਇਹ ਮੇਰੀ ਨਿੱਜੀ ਰਾਏ ਹੈ, ਪੰਜਾਂ ਵਿੱਚੋਂ ਦੋਵਾਂ ਨੇ ਤਾਂ ਆਪਣੇ ਮੁੰਡਿਆਂ ਦਾ ਸਾਥ ਦੇਣ ਲਈ ਰੱਖਦੇ ਹੋਣੇ ਐ, ਬਹਿੰਦੇ ਐ। ਬੀਜੀ ਬਹਿ ਜਾਓ, ਮੈਂ ਤੁਹਾਨੂੰ ਇਹਦਾ ਜਵਾਬ ਦਿੰਦੀ ਹਾਂ। ਬੀਜੀ, ਮਾਵਾਂ ਦੇ ਨਾਲ ਨਾ ਪੁੱਤ ਲੜ ਕੇ ਉੱਚੀ ਬੋਲ ਕੇ ਜੇ ਕਮਰੇ ਚੋਂ ਬਾਹਰ ਆ ਜਾਣ ਨਾ, ਤੇ ਬਾਹਰ ਮੇਰੇ ਵਰਗਾ ਪੁੱਛਦਾ ਕਿ ਮੰਮਾ ਕੀ ਗੱਲ ਸੀ, ਅੰਦਰ ਆਵਾਜ਼ ਬੜੀ ਉੱਚੀ ਸੀ, ਇਹਦਾ ਤਾਂ ਬੋਲ ਹੀ ਉੱਚਾ ਹੈ। ਕਦੀ ਨਹੀਂ ਕਹਿਣਾ ਕਿ ਮੈਨੂੰ ਉੱਚੀ ਬੋਲਦਾ ਸੀ, ਕਦੀ ਨਹੀਂ ਕਹਿਣਾ ਮੇਰੇ ਨਾਲ ਲੜਦਾ ਸੀ। ਮਾਵਾਂ ਦਾ ਪਿਆਰ ਐਸਾ ਹੈ। ਜਿੰਨੇ ਮੇਰੀ ਉਮਰ ਦੇ ਮੇਰੇ ਭਰਾ ਬੈਠੇ ਇੱਥੇ, ਜਿੰਨੇ ਮੇਰੀ ਉਮਰ ਦੇ ਮੇਰੇ ਤੋਂ ਵੱਡੇ, ਜਿਨ੍ਹਾਂ ਦੇ ਮਾਪਿਓ ਜਿਉਂਦੇ ਐ, ਲੈ ਦੇ ਕੇ, ਭਾਵੇਂ ਤੁਹਾਡੀ ਉਮਰ ਸੱਤਰ ਸਾਲ ਹੈ, ਭਾਵੇਂ ਅੱਸੀ ਸਾਲ ਹੈ, ਜਦੋਂ ਤੱਕ ਮਾਪਿਓ ਜਿਉਂਦੇ ਐ ਤੁਸੀਂ ਬੱਚੇ ਹੋ, ਭਾਵੇਂ ਤੁਹਾਡੀ ਉਮਰ ਸੱਤਰ ਸਾਲ ਹੋ ਗਈ। ਜਿੱਦਣ ਮਾਪਿਓ ਉੱਠ ਗਏ ਕਿਸੇ ਨੇ ਬੱਚਾ ਨਹੀਂ ਕਹਿਣਾ। ਉਦਣ ਜ਼ਿੰਮੇਵਾਰੀਆਂ ਦਾ ਪੰਡ, ਜ਼ਿੰਮੇਵਾਰੀਆਂ ਦਾ ਟੋਕਰਾ ਨਾ ਸਿਰ ਤੇ ਪੈ ਜਾਊਗਾ। ਜਿਉਂਦੇ ਜੀ ਪੁੱਛਣਾ ਨਹੀਂ, ਜਿਉਂਦੇ ਜੀ ਪੰਜ ਮਿੰਟ ਕੋਲੇ ਨਹੀਂ ਬਹਿਣਾ, ਤੇ ਜਦੋਂ ਮਾਂ ਪਿਓ ਤੁਰ ਜਾਂਦੇ ਆ ਨਾ, ਉਦੋਂ ਸਭ ਤੋਂ ਵੱਡਾ ਲੰਗਰ ਮਾਂ ਪਿਓ ਦਾ ਲੱਗਦਾ ਹੈ। ਜਿਹੜੀ ਗੱਲ ਜਿਉਂਦੇ ਜੀ ਮਾਂ ਨੂੰ ਕਦੀ ਨਹੀਂ ਆਖੀ ਹੁੰਦੀ, ਉਹ ਉਹਨੂੰ ਸ਼ਰਧਾਂਜਲੀ ਦੇ ਕੇ ਕਹਿੰਦੇ ਆ। ਇਹ ਸਾਡੀ ਸਾਰੀ ਜ਼ਿੰਦਗੀ ਦਾ ਨਾ, ਸਾਰੀ ਦੁਨੀਆ ਦੀ ਤਰਾਸਦੀ ਹੋ ਗਈ, ਇਹ ਇਹ ਦੁੱਖ ਹੋ ਗਿਆ, ਇਹ ਤਰਾਸਦੀ ਕਹਿੰਦੇ ਇਹਨੂੰ। ਮੈਂ ਆਪਦੇ ਜਿਨ੍ਹਾਂ ਦੇ ਮਾਪਿਓ ਜਿਉਂਦੇ ਆ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ, ਵੋਟਾਂ ਵੋਟਾਂ ਦੀ ਗੱਲ ਬਾਅਦ ਚ ਕਰੂੰਗੀ। ਜਿਹੜੀ ਇਹਨਾਂ ਇਕੱਲੇ ਬਹਿ ਜਾ ਅੱਜ ਦਸ ਮਿੰਟ ਤੇ ਅੱਖਾਂ ਬੰਦ ਕਰਕੇ ਇਹ ਸੋਚਿਆ ਜੇ ਕਿ ਜੇ ਮੇਰੀ ਮਾਂ, ਸਪੋਜ਼ ਕਰੋ ਮੇਰੀ ਮਾਂ ਚਲੀ ਗਈ ਤੇ ਹੁਣ ਅੱਜ ਚਲੀ ਗਈ ਹੈ, ਤੇ ਮੈਂ ਲੋਕਾਂ ਦੇ ਵਿੱਚ ਖੜ ਕੇ ਚਾਰ ਲਫ਼ਜ਼ ਆਪਦੀ ਮਾਂ ਬਾਰੇ ਬੋਲਿਓ ਕੀ ਹੋਣਗੇ? ਇਹ ਆਪਦੇ ਦਿਲ ਨਾਲ ਫੈਸਲਾ ਕਰੋ। ਜਿਹੜੇ ਸ਼ਬਦ ਆਪਦੀ ਮਾਂ ਨੂੰ ਸ਼ਰਧਾਂਜਲੀ ਚ ਆਖਣੇ ਹੈ, ਉਹ ਸਿੱਧੇ ਉਹਦੇ ਕਮਰੇ 'ਚ ਜਾਓ ਤੇ ਉਹਦੇ ਮੂੰਹ ਤੇ ਬਹਿ ਕੇ ਹੱਥ ਫੜ ਕੇ ਉਹ ਗੱਲਾਂ ਆਖੋ ਕਿ ਮਾਂ ਤੂੰ ਆ ਹੈ। ਸ਼ਰਧਾਂਜਲੀ ਨਹੀਂ ਸੁਣਨੀ ਮਾਂ ਨੇ। ਮਾਂ ਇੱਕ ਜੱਫੀ ਭਾਲਦੀ ਆ ਆਪਦੇ ਪੁੱਤ ਦੀ, ਮਾਂ ਨੋਟ ਤਾਂ ਭਾਲਦੀ ਨਹੀਂ। ਮਾਂ ਨੇ ਤਾਂ ਆਪਦੀ ਜਵਾਨੀ ਗਾਲਤੀ ਪੁੱਤ ਨੂੰ ਪਾਲਣ ਤੇ, ਹੈ ਕਿ ਨਹੀਂ? ਮਾਂ ਨੇ ਤਾਂ ਆਪਦੀ ਤੰਦਰੁਸਤੀ ਲਾਤੀ ਪੁੱਤ ਤੇ। ਮਾਂ ਨੇ ਤਾਂ ਆਪਦੀ ਸਾਰੀ ਜਿਹੜੀ ਪੂੰਜੀ ਸੀ, ਜੇ ਸੌ ਰੁਪਈਆ ਜੋੜਦੀ ਸੀ ਤਾਂ ਸੌ ਰੁਪਈਆ ਵੀ ਸ਼ਾਮ ਨੂੰ ਪੁੱਤ ਨੂੰ ਕੋਈ ਚੀਜ਼ ਦਵਾ ਲਿਆਉਂਦੀ ਸੀ, ਹੈ ਕਿ ਨਹੀਂ? ਜਦੋਂ ਪੁੱਤ ਤੇ ਬਚਪਨ ਸੀ, ਜਦੋਂ ਉਹਨੂੰ ਪਤਾ ਹੀ ਨਹੀਂ ਸੀ ਕਿ ਮੇਰੀ ਮਾਂ ਕੀ ਹੈ ਜਾਂ ਬਾਹਰੋਂ ਆ ਚੀਜ਼ ਮਿਲਦੀ ਹੈ ਜਾਂ ਨਹੀਂ ਮਿਲਦੀ, ਜਦੋਂ ਬਾਜ਼ਾਰ ਦਾ ਪਤਾ ਨਹੀਂ ਸੀ ਹੁੰਦਾ, ਮਾਂ ਉਦੋਂ ਰੱਬ ਵਰਗਾ ਆਸਰਾ ਹੁੰਦੀ ਹੈ। ਜਦੋਂ ਕੋਈ ਰਿਸ਼ਤੇਦਾਰ ਖੜਦਾ ਨਹੀਂ, ਔਖਾ ਸਮਾਂ ਆ ਜੇ, ਉਦੋਂ ਮਾਂ ਖੜਦੀ ਹੈ। ਤੇ ਜਦੋਂ ਪੁੱਤ ਦਾ ਵਾਪਸ ਦੇਣ ਦਾ ਵੇਲਾ ਆਉਂਦਾ, ਦੇਣਾ ਉਹਨੇ ਕੀ ਹੈ, ਦਸ ਮਿੰਟ ਸਮਾਂ ਤਾਂ ਦੇ ਨਹੀਂ ਸਕਦਾ। ਜਦੋਂ ਪੁੱਤ ਦਾ ਦੇਣ ਦਾ ਵੇਲਾ ਆਉਂਦਾ ਹੈ ਨਾ, ਉਦੋਂ ਭਾਈ ਸਿੱਧਾ ਕਮਰਿਆਂ ਚੋਂ ਤਿਆਰ ਹੋ ਕੇ ਨਿਕਲਦੇ ਆ ਤੇ ਬਾਹਰਲੇ ਗੇਟ ਚੋਂ ਬਾਹਰ ਨਿਕਲ ਜਾਂਦੇ ਆ। ਤੇ ਜੇ ਕਿਤੇ ਮਾਂ ਕਹਿ ਦੇ ਕਿ ਪੁੱਤ ਮੇਰੇ ਕਮਰੇ 'ਚ ਆ ਜਾਇਆ ਕਰ ਦੋ ਮਿੰਟ, ਤੈਨੂੰ ਪਤਾ ਨਹੀਂ ਮਾਂ ਮੈਂ ਕਿੰਨਾ ਬਿਜ਼ੀ ਹਾਂ, ਕੰਮ ਤੇ ਪਤਾ ਕਿੰਨਾ ਲੇਟ ਹੋਈ ਜਾਂਦਾ, ਫੋਨ ਤੇ ਫੋਨ ਆਈ ਜਾਂਦਾ, ਤੇ ਜੇ ਦਸ ਮਿੰਟ ਲੇਟ ਹੋ ਗਿਆ ਤੇ ਫਲਾਨਾ ਕੰਮ ਛੱਡ ਕੇ ਭੱਜ ਜੂਗਾ। ਅਰੇ ਭਾਈ, ਜਿੱਦਣ ਦੁਨੀਆ ਤੋਂ ਤੁਰ ਗਏ ਕੰਮ ਉਦਣ ਵੀ ਨਹੀਂ ਮੁੱਕਣੇ, ਤੇ ਜਿੱਦਣ ਮਾਂ ਪਿਓ ਦੀ ਸਰਕਾਰ ਤੁਰ ਗਈ ਨਾ, ਰੱਬ ਹੀ ਰੁੱਸ ਜੂਗਾ।
ਮੈਂ ਸਾਰਿਆਂ ਨੂੰ ਜਿਨ੍ਹਾਂ ਦੇ ਮਾਪਿਓ ਜਿਉਂਦੇ ਆ, ਇੱਕ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਮੰਦਰ ਗੁਰਦੁਆਰੇ ਜਾਣਾ ਬੜਾ ਜ਼ਰੂਰੀ ਹੈ, ਜ਼ਰੂਰ ਜਾਓ, ਆਪਦੀ ਆਸਥਾ ਆਪਦੀ ਸ਼ਰਧਾ ਨੂੰ ਬਣਾਈ ਰੱਖੋ, ਪਰ ਪਹਿਲਾ ਗੁਰਦੁਆਰਾ ਪਹਿਲਾ ਮੰਦਰ ਮਾਂ 'ਚ ਵਸਦਾ ਹੈ। ਤੇ ਜੇ ਮਾਂ ਰਾਜੀ ਕਰ ਲਈ ਨਾ, ਰੱਬ ਆਪੇ ਹੀ ਰਾਜੀ ਹੋ ਜਾਊਗਾ। ਉਹ ਨਾ ਗੁਰੂ ਗ੍ਰੰਥ ਸਾਹਿਬ 'ਚ ਇੱਕ ਗੱਲ ਲਿਖੀ ਵੀ ਹੈ, ਗੁਰਦੇਵ ਮਾਤਾ ਰੱਬ ਨੇ, ਇਹ ਗੁਰੂ ਗ੍ਰੰਥ ਸਾਹਿਬ ਦੀਆਂ ਤੁਕਾਂ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਬਵੰਜਾ ਅੱਖਰੀ ਹੈ, ਬਵੰਜਾ ਅੱਖਰੀ ਇੱਕ ਪਾਰਟ ਹੈ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਪੜ੍ਹਿਆ ਸ਼ਾਇਦ ਉਹਨਾਂ ਨੂੰ ਪਤਾ ਹੋਵੇ। ਬਵੰਜਾ ਅੱਖਰੀ ਦੇ ਸ਼ੁਰੂ 'ਚ ਵੀ ਆਉਂਦਾ ਹੈ ਤੇ ਅਖੀਰ 'ਚ ਵੀ ਇਹ ਸ਼ਬਦ ਆਉਂਦੇ ਹੈ। ਮਾਂ ਤੇ ਲਿਖਿਆ ਹੈ ਸੱਚੇ ਪਾਤਸ਼ਾਹ ਨੇ, ਉਹਨਾਂ ਨੇ ਕਿਹਾ ਹੈ ਗੁਰਦੇਵ ਮਾਤਾ। ਪਰਮਾਤਮਾ ਕਹਿੰਦਾ ਹੈ ਕਿ ਜੇ ਮੇਰੇ ਬਾਰੇ ਵੇਖਣਾ ਹੈ ਕਿ ਮੈਂ ਕਿਹੇ ਜਿਹਾ ਤੇ ਮੈਂ ਕੀ ਚੀਜ਼ ਹੈ, ਤੇ ਕਹਿੰਦਾ ਆਪਦੀ ਮਾਂ ਨੂੰ ਵੇਖ ਸਭ ਤੋਂ ਪਹਿਲਾਂ। ਉਹਨੇ ਆਪ ਦੀ ਤੁਲਨਾ ਮਾਂ ਨਾਲ ਕੀਤੀ ਹੈ, ਗੁਰਦੇਵ ਮਾਤਾ। ਕਹਿੰਦਾ ਜਦੋਂ ਮਾਂ ਵੇਖ ਲਈ ਤਾਂ ਫਿਰ ਦੂਜੀ ਗੱਲ ਆਖੀ ਹੈ ਗੁਰਦੇਵ ਪਿਤਾ, ਫਿਰ ਪਿਓ ਨੂੰ ਵੇਖ ਲਈ। ਜਦੋਂ ਦੋਵਾਂ ਨੂੰ ਵੇਖ ਲੇਗਾ ਤਾਂ ਉਹਨਾਂ ਨੇ ਤੀਜੀ ਗੱਲ ਆਖੀ ਹੈ ਗੁਰਦੇਵ ਸੁਆਮੀ ਪਰਮੇਸ਼ਵਰਾ। ਕਹਿੰਦਾ ਮੈਂ ਇਹਨਾਂ ਦੋਵਾਂ ਵਰਗਾ ਹਾਂ। ਜੇ ਗੁਰੂ ਗ੍ਰੰਥ ਸਾਹਿਬ ਦੀ ਇਸ ਇੱਕ ਤੁਕ ਤੇ ਅਮਲ ਕਰ ਲਓ ਨਾ, ਉਹ ਭਾਈ ਮਾਂ ਰੱਬ ਹਰ ਘਰ ਚ ਪਹੁੰਚ ਨਹੀਂ ਸਕਦਾ ਸੀ। ਉਹ ਪਰਮਾਤਮਾ ਨੇ ਮਾਂ ਦੇ ਵਿੱਚ ਆਪਦਾ ਸਾਰਾ ਕੁਝ ਪਾ ਕੇ ਦਿੱਤਾ। ਪਰ ਅਸੀਂ ਪਤਾ ਕੀ ਕਰਦੇ ਹਾਂ, ਘਰੇ ਬੈਠੀ ਮਾਂ ਵੱਲ ਕੋਈ ਨਹੀਂ ਝਾਕਦਾ, ਸਾਰੀ ਦੁਨੀਆ ਬਾਹਰ ਨੂੰ ਭੱਜਦੇ ਹਾਂ, ਪਤਾ ਨਹੀਂ ਬਾਹਰੋਂ ਕਿਹੜੀ ਰਿਆਸਤ ਜਿੱਤ ਕੇ ਲਿਆਵਾਂਗੇ। ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਜਿੱਦਣ ਮਾਂ ਰਾਜੀ ਹੋ ਗਈ, ਤੁਹਾਨੂੰ ਰੱਬ ਤੋਂ ਮੰਗਣ ਦੀ ਲੋੜ ਨਹੀਂ ਪੈਣੀ। ਉਹ ਮੰਗਣ ਵਾਲੀ ਤੁਹਾਡੇ ਲਈ ਬੈਠੀ ਹੈ, ਉਹ ਰੱਬ ਨੂੰ ਥੱਲੇ ਲਾ ਕੇ ਲਿਆਊਗੀ ਕਿ ਕਰ ਮੇਰੇ ਪੁੱਤ ਦਾ ਕੰਮ ਜਿਵੇਂ ਮਰਜ਼ੀ ਕਰ। ਉਹ ਤੁਹਾਨੂੰ ਮੰਗਣ ਦੀ ਲੋੜ ਨਹੀਂ ਪੈਣੀ, ਤੁਹਾਡਾ ਰੱਬ ਤੁਹਾਡੇ ਘਰੇ ਬੈਠਾ ਹੈ ਭਾਈ। ਜਿਨ੍ਹਾਂ ਦੀਆਂ ਮਾਵਾਂ ਜਿਉਂਦੀਆਂ, ਸ਼ਰਧਾਂਜਲੀਆਂ ਦੇਣ ਦੀ ਲੋੜ ਨਹੀਂ, ਭਾਵੇਂ ਭੋਗ ਚਾਰ ਬੰਦਿਆਂ ਨੂੰ ਇਕੱਠਾ ਕਰਕੇ ਪਾ ਲਿਆ ਜੇ, ਪਰ ਜਦੋਂ ਤੱਕ ਮਾਂ ਜਿਉਂਦੀ ਹੈ ਨਾ, ਪੰਦਰਾਂ ਮਿੰਟ ਵੀਹ ਮਿੰਟ ਕੱਲੀ ਰੋਟੀ ਆਪਣੀ ਮਾਂ ਨਾਲ ਬਹਿ ਕੇ ਖਾ ਲਿਆ ਕਰੋ। ਕੱਲੀ ਰੋਟੀ ਥਾਲ 'ਚ ਪਾ ਕੇ ਜਾਇਆ ਕਰੋ, ਰਸੋਈ 'ਚ ਬੜੀ ਹੁੰਦੀ ਹੈ ਕਿ ਮਾਂ ਇੱਥੇ ਬਹਿ ਜਾ, ਤੇਰੇ ਨਾਲ ਬਹਿ ਕੇ ਖਾਊਂਗਾ, ਇੱਕੋ ਥਾਲ 'ਚ ਖਾਵਾਂਗੇ। ਤੁਸੀਂ ਵੇਖਿਆ ਜੇ ਕਿੰਨੀਆਂ ਨਿਆਮਤਾਂ ਘਰੇ ਆਉਂਦੀਆਂ। ਇੱਕੋ ਹੀ ਬੇਨਤੀ ਹੈ ਕਿ ਆਪਣੀ ਮਾਂ ਪਿਓ ਨੂੰ ਖਿਆਲ ਕਰਿਆ ਕਰੋ ਤੇ ਮਾਂ ਪਿਓ ਨਾਲ ਕਿਤੇ ਅੱਧਾ ਘੰਟਾ ਬਤੀਤ ਕਰਿਆ ਕਰੋ। ਹੁਣ ਵੋਟਾਂ ਵਾਲੀ ਗੱਲ ਤੇ ਆਉਣੀ ਹੈ। ਸਾਡੇ ਅੱਜ ਸਮਾਜ ਦੀ ਤਰਾਸਦੀ ਹੈ ਕਿ ਮਾਂ ਪਿਓ ਨਾ ਕਿਤੇ ਅਸੀਂ ਆਪਦੇ ਕੰਮਾਂ ਦੀ ਦੌੜ ਦੇ ਵਿੱਚ ਕਿਤੇ ਗਵਾ ਲਏ। ਸਾਰਿਆਂ ਨੇ ਆਪਣੀਆਂ ਮਾਵਾਂ ਗਵਾ ਲਈਆਂ, ਸਾਰਿਆਂ ਨੇ। ਉਹ ਇੰਸਟਾਗ੍ਰਾਮ ਤੇ ਸੋਸ਼ਲ ਮੀਡੀਆ ਤੇ ਪਾਉਣ ਨੂੰ ਹੈ ਕਿ ਹਾਂ ਮੇਰੀ ਮਾਂ ਫੋਟੋ ਪਾਤੀ, ਕਿਤੇ ਥੱਲੇ ਵੀਹ ਕਮੈਂਟ ਆ ਗਏ ਤੇ ਲੱਗਦਾ ਜੀ ਮੇਰੀ ਪੋਸਟ ਚੱਲ ਪਈ। ਇਹ ਪੋਸਟਾਂ ਪਾਉਣ ਦਾ ਕੋਈ ਫਾਇਦਾ ਨਹੀਂ, ਕੋਈ ਨਹੀਂ ਜਾਣਦਾ। ਜਿਹੜੀ ਅਸਲੀ ਮਾਂ ਬੈਠੀ ਉਹਨੂੰ ਤਾਂ ਕਦੀ ਜਾ ਕੇ ਰਜਾਇਆ ਨਹੀਂ, ਉਹ ਤਾਂ ਉਹਦੀ ਤਾਂ ਆਤਮਾ ਵਿਹਲੀ ਬੈਠੀ ਹੈ, ਉਡੀਕਦੀ ਰਹਿ ਗਈ ਤੇ ਉਡੀਕਦੀ ਚਲੀ ਜਾਂਦੀ ਹੈ ਦੁਨੀਆ ਤੋਂ।
ਸੋ ਕਿਤੇ ਨਾ ਕਿਤੇ ਜੇ ਅੱਜ ਅਸੀਂ ਆਪਣੇ ਮਾਪੇ ਨਾਲ ਇਸ ਤਰ੍ਹਾਂ ਕਰਾਂਗੇ ਤਾਂ ਯਾਦ ਰੱਖਿਆ ਜੇ, ਕੱਲ ਨੂੰ ਤੁਹਾਡੇ ਬੁਢਾਪੇ ਦੇ ਵਿੱਚ ਤੁਹਾਡੇ ਨਾਲ ਇਹੀ ਕੁਝ ਹੋਊਗਾ। ਮੈਂ ਇਹ ਇਹ ਸੱਚਾਈ ਹੈ ਦੁਨੀਆ ਦੀ, ਜੋ ਬੀਜਾਂਗੇ ਉਹ ਵੱਢਾਂਗੇ। ਕਿਤੇ ਨਾ ਕਿਤੇ ਮਾਂ ਬਦਦੁਆ ਨਹੀਂ ਦਿੰਦੀ, ਪਰ ਜਿਹੜਾ ਮਾਂ ਦੇ ਦਿਲ ਦਾ ਖਾਲੀਪਨ ਹੈ ਨਾ, ਉਹ ਰੱਬ ਵੇਖਦਾ ਹੈ, ਕਿਉਂਕਿ ਰੱਬ ਨੇ ਆਪਦੀ ਤੁਲਨਾ ਹੀ ਮਾਂ ਨਾਲ ਕੀਤੀ ਹੈ। ਰੱਬ ਨੇ ਪਹਿਲੀ ਤੁਲਨਾ ਗੁਰਦੇਵ ਮਾਤਾ, ਉਹਨੇ ਕਿਹਾ ਮੈਂ ਮਾਂ ਵਰਗਾ। ਤੇ ਜੇ ਅਸੀਂ ਉਸ ਸੱਚੇ ਪਾਤਸ਼ਾਹ ਨੂੰ ਮੰਨਦੇ ਆਂ, ਮੰਦਰ ਜਾ ਕੇ ਮੱਥਾ ਟੇਕਦੇ ਆਂ, ਤਾਂ ਪਹਿਲਾ ਰੱਬ ਮਾਂ ਹੈ। ਇਹ ਨਿੱਜੀ ਰਾਏ ਸੀ, ਇਹ ਕੋਈ ਪਾਰਟੀ ਨਹੀਂ ਕਹਿੰਦੀ, ਪਰ ਮੈਂ ਇਹ ਗੱਲ ਹਮੇਸ਼ਾ ਸਾਂਝੀ ਕਰਨਾ ਚਾਹੁੰਦੀ ਹਾਂ ਜਦੋਂ ਮੈਂ ਇੰਨੀਆਂ ਮਾਵਾਂ ਇਕੱਠੀਆਂ ਬੈਠੀਆਂ ਵੇਖਦੀ ਹਾਂ, ਆਪਦੇ ਜਿਨ੍ਹਾਂ ਦੀਆਂ ਮਾਵਾਂ ਜਿਉਂਦੀਆਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ। ਹੁਣ ਵੋਟਾਂ ਦੀ ਗੱਲ ਦੀ ਬੇਨਤੀ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ। RAJA WARRING ਜੀ ਤੁਹਾਡੇ ਕੈਂਡੀਡੇਟ ਹੈ ਇੱਥੋਂ ਕਾਂਗਰਸ ਪਾਰਟੀ ਵੱਲੋਂ। ਮੈਨੂੰ ਇਹ ਦੱਸੋ, ਸਰਕਾਰੀ ਬੱਸ ਤੇ ਚੜ੍ਹਦੇ ਆ ਕੋਈ ਇੱਥੇ? ਸਾਰੇ ਚੜ੍ਹਦੇ ਹੋ? ਸਾਰੇ ਚੜ੍ਹਦੇ ਹੋ? ਵੀ ਜੀ ਸਰਕਾਰੀ ਬੱਸ ਤੇ ਤੁਹਾਡੇ ਤੋਂ ਕੋਈ ਕਿਰਾਇਆ ਮੰਗਦਾ ਹੈ? ਮੰਗਦਾ ਹੈ? ਨਹੀਂ ਮੰਗਦਾ। ਇਹ ਕਾਨੂੰਨ ਕਿਹਨੇ ਬਣਾਇਆ ਸੀ ਕਿ ਸਰਕਾਰੀ ਬੱਸ ਤੇ ਲੇਡੀਜ਼ ਤੋਂ ਕਿਰਾਇਆ ਨਹੀਂ ਲਿਆ ਜਾਊ? ਕਿਹਨੇ ਬਣਾਇਆ ਸੀ ਪਿੱਛੇ ਦੱਸੋ? ਕਾਂਗਰਸ ਪਾਰਟੀ ਨੇ, ਚੰਨੀ ਸਾਹਿਬ ਦੀ ਸਰਕਾਰ ਵੇਲੇ ਬਣਿਆ ਸੀ। ਦੂਜੀ ਗੱਲ, ਬਜ਼ੁਰਗਾਂ ਦੀ ਪੈਨਸ਼ਨ ਪੰਦਰਾਂ ਸੌ ਰੁਪਈਆ ਇਹ ਕਿਹੜੀ ਸਰਕਾਰ ਨੇ ਕੀਤੀ ਸੀ? ਕਾਂਗਰਸ ਪਾਰਟੀ ਨੇ। ਸਾਡੀਆਂ ਧੀਆਂ ਦੀ ਸ਼ਗਨ ਸਕੀਮ ਇਕਵੰਜਾ ਹਜ਼ਾਰ ਰੁਪਈਆ ਕਿਹਨੇ ਕੀਤੀ ਸੀ? ਕਾਂਗਰਸ ਪਾਰਟੀ ਨੇ। ਸਰਕਾਰੀ ਸਕੂਲਾਂ ਦੇ ਵਿੱਚ ਦੇਸ਼ ਭਰ ਦੇ ਵਿੱਚ ਬੱਚੇ ਫ੍ਰੀ ਪੜ੍ਹਦੇ, ਇਹ ਕਾਨੂੰਨ ਕਿਹਨੇ ਬਣਾਇਆ ਸੀ? ਕਾਂਗਰਸ ਪਾਰਟੀ ਨੇ। ਰਾਸ਼ਨ ਕਾਰਡ ਤੇ ਸਾਰੇ ਦੇਸ਼ ਦੇ ਵਿੱਚ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਮਿਲਦਾ ਹੈ, ਜਿਹੜੇ ਕਾਰਡ ਆਮ ਆਦਮੀ ਪਾਰਟੀ ਨੇ ਕੱਟਤੇ ਆਪਣੇ। ਉੱਨੀ ਹਜ਼ਾਰ ਕਾਰਡ ਲੁਧਿਆਣਾ ਪਾਰਲੀਮੈਂਟਰੀ ਹਲਕੇ ਦਾ ਕੱਟਿਆ ਗਿਆ, ਉੱਨੀ ਹਜ਼ਾਰ ਕਾਰਡ। ਇਹ ਕਾਰਡ ਲਾਏ ਕਿਹਨੇ ਸੀ ਤੇ ਕਾਨੂੰਨ ਕਿਹਨੇ ਬਣਾਇਆ ਸੀ? ਕਾਂਗਰਸ ਪਾਰਟੀ ਨੇ। ਕਿਸੇ ਬਜ਼ੁਰਗ ਨੂੰ ਇਹ ਯਾਦ ਹੈ ਕਿ ਜਦੋਂ ਸਰਦਾਰ ਮਨਮੋਹਨ ਸਿੰਘ ਦੀ ਸਰਕਾਰ ਸੀ ਉਦੋਂ ਰਾਸ਼ਨ ਕਾਰਡ ਤੇ ਕੀ ਕੁਛ ਮਿਲਦਾ ਹੁੰਦਾ ਸੀ? ਯਾਦ ਹੈ ਕਿਸੇ ਨੂੰ? ਬੋਲ ਕੇ ਦੱਸਿਆ ਜੀ ਜੀ। ਚੀਨੀ, ਦਾਲ, ਤੇਲ, ਕਾਲੇ ਚਨੇ, ਕੱਪੜੇ, ਕਿੰਨਾ ਕੁਛ ਮਿਲਦਾ ਸੀ। ਤੇ ਜਦੋਂ ਦੀ ਕਾਂਗਰਸ ਪਾਰਟੀ ਦੀ ਸਰਕਾਰ ਗਈ ਹੈ ਭਾਈ, ਕੱਲੀ ਕਣਕ ਰਹਿ ਗਈ, ਜਿਹੜੀ ਇਹਨਾਂ ਨੇ ਹੁਣ ਕਾਰਡ ਕੱਟ ਤੇ ਕਣਕ ਵੀ ਨਹੀਂ ਦਿੰਦੇ, ਤੇ ਜਿਨ੍ਹਾਂ ਨੂੰ ਦਿੰਦੇ ਆ ਉਹ ਪੰਜ ਕਿਲੋ ਕਿ ਦਸ ਕਿਲੋ ਰਹਿ ਗਈ ਹੈ ਕਿ ਨਹੀਂ? ਭੁੱਖੇ ਮਾਰਦਾ ਕਿ ਨਹੀਂ? ਰੋਟੀ ਖੋਹ ਲਈ ਸਾਡੇ ਤੋਂ। ਸਾਡੇ ਤੋਂ ਹਜ਼ਾਰ ਰੁਪਈਏ ਨੂੰ ਜਿਹੜੀ ਆਪਾਂ ਵੋਟ ਪਾਈ ਹੈ ਨਾ ਭਾਈ, ਉਸ ਹਜ਼ਾਰ ਰੁਪਈਆ ਬਹੁਤ ਮਹਿੰਗਾ ਪਿਆ ਆਪਾਂ ਨੂੰ। ਉਹ ਹਜ਼ਾਰ ਮਿਲਿਆ ਵੀ ਨਹੀਂ ਤੇ ਮਹਿੰਗਾ ਵੀ ਬਹੁਤ ਪਿਆ। ਸਾਡੇ ਤੋਂ ਸਾਡੀ ਕਣਕ ਖੋਹ ਲਈ।
ਸਾਡੇ ਤੋਂ ਕਿੰਨਾ ਚਿੱਟਾ ਅੱਜ ਪਰਚੂਨ ਵਾਂਗੂ ਵਿਕਦਾ ਹੈ, ਪਰ ਪੂਰੇ Punjab 'ਚ ਲੁੱਟਾਂ ਖੋਹਾਂ ਵੱਧ ਗਈਆਂ, ਕਤਲ ਵੱਧ ਗਏ ਤੇ ਦਿੱਤਾ ਇਹਨਾਂ ਨੇ ਕੱਖ ਨਹੀਂ ਹੈ ਕਿ ਨਹੀਂ? ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਸਿਲੰਡਰ ਕਿੰਨੇ ਦਾ ਸੀ? ਚਾਰ ਸੌ ਦਾ। ਢਾਈ ਸੌ ਤੋਂ ਚੱਲਿਆ ਸੀ ਤੇ ਚਾਰ ਸੌ ਵੀਹ ਦਾ ਕਿੰਨੇ ਦਾ ਹੋ ਗਿਆ ਸੀ। ਅੱਜ ਕਿੰਨੇ ਦਾ ਹੈ ਜੀ? ਗਿਆਰਾਂ ਸੌ ਅੱਸੀ ਰੁਪਏ ਦਾ ਸਿਲੰਡਰ ਹੈ, ਜਿਹੜਾ ਇਹਨਾਂ ਨੇ ਹੁਣ ਵੋਟਾਂ ਕਰਕੇ ਘਟਾਇਆ ਹੈ। ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਜੇ ਇਹ ਦੁਬਾਰੇ ਆ ਗਏ ਤਾਂ ਸਿਲੰਡਰ ਚੌਦਾਂ ਸੌ ਦਾ ਹੋ ਜਾਊਗਾ। ਲਿਖ ਲਓ ਇੱਥੇ, ਜੇ ਦੁਬਾਰੇ ਆ ਗਏ ਤਾਂ ਸਿਲੰਡਰ ਚੌਦਾਂ ਸੌ ਦਾ ਹੋ ਜਾਊਗਾ। ਇਹ ਤਾਂ ਵੋਟਾਂ ਕਰਕੇ ਇਹਨਾਂ ਨੇ ਨਾ ਸਿਲੰਡਰ ਦਾ ਮੁੱਲ ਘਟਾ ਕੇ ਰੱਖਿਆ ਹੋਇਆ। ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਤੇਲ ਦਾ ਕੀ ਰੇਟ ਸੀ? ਪੈਟਰੋਲ ਦਾ, ਹਾਂਜੀ, I think ਸਤਵੰਜਾ ਰੁਪਏ ਸੀ, ਚਲੋ ਸੱਠ ਮੰਨ ਲਓ। ਅੱਜ ਕਿੰਨਾ ਹੈ? ਸੌ ਪਾਰ ਕਰ ਗਿਆ। ਡੀਜ਼ਲ ਕੀ ਰੇਟ ਸੀ? ਅੱਜ ਕੀ ਰੇਟ ਹੈ? ਨੱਬੇ ਪਾਰ ਕਰ ਗਿਆ। ਚਾਂਦੀ ਕੀ ਰੇਟ ਸੀ? ਪੈਂਤੀ ਹਜ਼ਾਰ ਨੂੰ, ਅੱਜ ਚਾਂਦੀ ਹੈ ਨੱਬੇ ਹਜ਼ਾਰ ਨੂੰ। ਸੋਨਾ ਸੀ ਸਤਾਈ ਹਜ਼ਾਰ ਨੂੰ, ਅੱਜ ਸੋਨਾ ਹੈ ਚੁਹੱਤਰ ਹਜ਼ਾਰ ਨੂੰ। ਵੇਖੋ, ਦੁੱਧ, ਦਹੀਂ, ਲੱਸੀ, ਪਨੀਰ, ਦਾਲਾਂ, ਹਰ ਚੀਜ਼ ਤੇ ਟੈਕਸ ਲੱਗਿਆ ਹੋਇਆ, ਜੀ ਐਸ ਟੀ ਲੱਗਿਆ ਹੋਇਆ ਦੁੱਧ ਦਹੀਂ ਤੇ। ਪਤਾ ਹੈ, ਬੱਚਿਆਂ ਦੀਆਂ ਕਿਤਾਬਾਂ ਤੇ, ਛੋਟੇ ਬੱਚਿਆਂ ਦੀਆਂ ਕਿਤਾਬਾਂ ਤੇ ਅਠਾਰਾਂ ਪਰਸੈਂਟ ਟੈਕਸ ਹੈ ਤੇ ਹੀਰਿਆਂ ਤੇ ਦੋ ਪਰਸੈਂਟ ਹੀ ਹੈ। ਅਮੀਰ ਹੀਰੇ ਖਰੀਦੀ ਜਾਣ, ਕੋਈ ਪ੍ਰੋਬਲਮ ਨਹੀਂ, ਪਰ ਛੋਟੇ ਬੱਚਿਆਂ ਦੀਆਂ ਕਿਤਾਬਾਂ ਤੇ ਅਠਾਰਾਂ ਪਰਸੈਂਟ ਟੈਕਸ ਲਾਇਆ ਹੋਇਆ ਮੋਦੀ ਜੀ ਨੇ। ਇਹ ਜਿਹੀ ਸਰਕਾਰ ਤੋਂ ਕੀ ਲੈਣਾ ਜਿਹਨੇ ਸਾਡੇ ਤੋਂ ਰੋਟੀ ਖੋਹ ਲਈ ਝਾੜੂ ਵਾਲਿਆਂ ਤੋਂ, ਜਿਹਨੇ ਸਾਡੇ ਕਾਰਡ ਕੱਟ ਤੇ ਦੇਣਾ ਤੇ ਇਹਨਾਂ ਨੇ ਕੀ ਸੀ? ਕਾਂਗਰਸ ਪਾਰਟੀ ਨੇ ਕੁਝ ਐਲਾਨ ਕੀਤੇ ਹੈ। ਅੱਜ ਤੱਕ ਜਿਹੜੀਆਂ ਅਸੀਂ ਸੁਵਿਧਾਵਾਂ ਲੈ ਰਹੇ ਹਾਂ, ਉਹ ਕਾਂਗਰਸ ਪਾਰਟੀ ਦੀਆਂ ਆਪਾਂ ਗੱਲ ਕਰਕੇ ਹਟੇ ਹਾਂ। ਫ੍ਰੀ ਪੜ੍ਹਾਈ, ਫ੍ਰੀ ਰਾਸ਼ਨ, ਇਹਨਾਂ ਨੇ ਕੱਟਤੀ ਸੀ, ਸਰਕਾਰ ਬਦਲਤੀ, ਗਲਤੀ ਹੋ ਗਈ। ਜੇ ਕਾਂਗਰਸ ਪਾਰਟੀ ਦੀ ਸਰਕਾਰ ਹੁੰਦੀ ਨਾ, ਤੇ ਇਹ ਕੁਛ ਨਹੀਂ ਸੀ ਹੋਣਾ। ਕਾਂਗਰਸ ਪਾਰਟੀ ਨੇ ਐਲਾਨ ਕੀਤੇ, ਦੁਨੀਆ ਦੇ ਕਿਸੇ ਦੇਸ਼ ਦੇ ਵਿੱਚ ਇਹ ਕਾਨੂੰਨ ਨਹੀਂ ਹੈਗਾ ਜਿਹੜਾ ਕਾਂਗਰਸ ਪਾਰਟੀ ਸਾਡੇ ਦੇਸ਼ ਦੇ ਵਿੱਚ ਕਰਨਾ ਚਾਹੁੰਦੀ ਹੈ। ਚੰਗੀ ਤਰ੍ਹਾਂ ਸੁਣ ਲਓ, ਧੀਆਂ ਦੀਆਂ ਮਾਵਾਂ ਖਾਸ ਕਰਕੇ, ਪੂਰੀ ਦੁਨੀਆ 'ਚ ਕਾਨੂੰਨ ਕਿਤੇ ਨਹੀਂ, ਅਸੀਂ ਪਹਿਲੇ ਹੋਵਾਂਗੇ। ਪੰਜਾਹ ਪਰਸੈਂਟ ਨੌਕਰੀਆਂ ਸਾਡੀਆਂ ਬੇਟੀਆਂ ਵਾਸਤੇ ਪੂਰੇ ਦੇਸ਼ ਦੇ ਵਿੱਚ ਹਰ ਮਹਿਕਮੇ ਦੇ ਵਿੱਚ ਰਿਜ਼ਰਵ ਹੋ ਜਾਣਗੀਆਂ। ਇਹਦੇ ਵਿੱਚ ਜਾਤ ਪਾਤ ਧਰਮ ਕਿਸੇ ਚੀਜ਼ ਦਾ ਕੋਈ ਮਤਲਬ ਨਹੀਂ। ਤੁਸੀਂ ਕਿਸੇ ਮਰਜ਼ੀ ਜਾਤ ਦੇ ਹੋ, ਤੁਸੀਂ ਜਨਰਲ ਕੈਟੇਗਰੀ ਦੇ ਹੋ, ਤੁਸੀਂ ਸ਼ਰਮਾ ਹੋ, ਤੁਸੀਂ ਬਾਨੀਆ ਹੋ, ਤੁਸੀਂ ਕੁਝ ਵੀ ਹੋ, ਜੱਟ ਹੋ, ਜੋ ਵੀ ਹੋ, ਪਛੜੀ ਜਾਤੀ ਹੈ, ਕਿਸੇ ਵੀ ਜਾਤ ਦੇ ਹੋ, ਸਰਕਾਰ ਨੂੰ ਇਹਦੇ ਨਾਲ ਕੋਈ ਮਤਲਬ ਨਹੀਂ। ਧੀ ਹੋਣੀ ਚਾਹੀਦੀ ਹੈ, ਇੱਕੋ ਹੀ ਬਲਾਕ ਹੈ ਫੀਮੇਲ, ਬੇਟੀ ਹੋਊਗੀ ਪੰਜਾਹ ਪਰਸੈਂਟ ਨੌਕਰੀਆਂ। ਅੱਜ ਕੀ ਹੈ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ।
ਜਿਹਦੇ ਹੱਥ ਦੇ ਵਿੱਚ, ਪਰਿਵਾਰ ਦੇ ਵਿੱਚ ਇਹ ਹੁੰਦਾ ਹੈ ਕਿ ਜਿਹਦੇ ਹੱਥ 'ਚ ਪੈਸੇ ਦੀ ਤਾਕਤ ਹੈ ਨਾ, ਅਸਲੀ ਤਾਕਤ ਉਸੇ ਹੱਥ 'ਚ ਹੁੰਦੀ ਹੈ, ਮੁਖੀ ਉਹੀ ਹੁੰਦਾ ਹੈ, ਫੈਸਲੇ ਉਹੀ ਲੈਂਦਾ ਹੈ। ਗੱਲ ਤਾਂ ਛੋਟੀ ਜਿਹੀ ਹੈ, ਧੀਆਂ ਦੇ ਹੱਥ ਨੂੰ ਐ ਤੋਂ ਐ ਕਰਨਾ ਹੈ, ਇਹੀ ਹੈ ਨਾ ਗੱਲ। ਜੇ ਬਿਨਾਂ ਬੋਲਿਆਂ ਮੈਂ ਸਮਝਾਵਾਂ ਕਿ ਕਾਨੂੰਨ ਕੀ ਹੈ, ਕਾਨੂੰਨ ਇਹ ਹੈ ਧੀਆਂ ਦੇ ਹੱਥ ਨੂੰ ਐ ਤੋਂ ਐ ਕਰਨਾ, ਪਰ ਐ ਕਰਨ ਤੇ ਇੱਕ ਇੱਕ ਜੀ ਦਾ ਸਾਥ ਚਾਹੀਦਾ ਹੈ। ਔਰ ਜੇ ਇੱਕ ਵਾਰੀ ਕਾਨੂੰਨ ਬਣ ਗਿਆ, ਜਿਸ ਤਰ੍ਹਾਂ ਕਾਰਡਾਂ ਦੇ ਕਾਨੂੰਨ ਬਣੇ ਹੈ, ਜਿਸ ਤਰ੍ਹਾਂ ਫ੍ਰੀ ਐਜੂਕੇਸ਼ਨ ਸਕੂਲਾਂ 'ਚ ਮਿਲਦੀ ਹੈ, ਉਸੇ ਤਰ੍ਹਾਂ ਧੀਆਂ ਦੀ ਐਜੂਕੇਸ਼ਨ ਦਾ ਕਾਨੂੰਨ ਬਣ ਜਾਊਗਾ, ਧੀਆਂ ਦੀ ਰਿਜ਼ਰਵੇਸ਼ਨ ਦਾ। ਕੋਈ ਮਰਜ਼ੀ ਸਰਕਾਰ ਆ ਜਾਏ, ਬਦਲ ਨਹੀਂ ਸਕੂਗੀ। ਅਸੀਂ ਇਹ ਕਾਨੂੰਨ ਦੇ ਹੱਕ ਦੇ ਵਿੱਚ, ਆਪਣੀਆਂ ਧੀਆਂ ਦੀ ਰਿਜ਼ਰਵੇਸ਼ਨ ਦੇ ਹੱਕ ਦੇ ਵਿੱਚ ਅੱਜ ਸਾਡੀ ਵੋਟ ਜਾਣੀ ਚਾਹੀਦੀ ਹੈ। ਮੈਂ ਤੁਹਾਨੂੰ ਸਭ ਨੂੰ ਇੱਕ ਬੇਨਤੀ ਕਰਦੀ ਹਾਂ ਕਿ ਤੁਹਾਡੇ ਕੋਈ ਰਿਸ਼ਤੇਦਾਰ, ਕੋਈ ਗੁਆਂਢੀ ਜਿਹੜੇ ਝਾੜੂ ਨੂੰ ਵੋਟ ਪਾਉਂਦੇ ਹੈ ਜਾਂ ਫਿਰ ਕਮਲ ਦੇ ਫੁੱਲ ਨੂੰ ਵੋਟ ਪਾਉਂਦੇ ਹੈ, ਉਹਨਾਂ ਨੂੰ ਇਹ ਆਖਿਆ ਜੇ ਕਿ ਕਮਲ ਦੇ ਫੁੱਲ ਨੇ ਦਸ ਸਾਲਾਂ 'ਚ ਇੱਕ ਚੀਜ਼ ਨਹੀਂ ਦਿੱਤੀ, ਝਾੜੂ ਨੂੰ ਆਏ ਨੂੰ ਦੋ ਸਾਲ ਹੋ ਗਏ, ਕੱਖ ਨਹੀਂ ਦਿੱਤਾ। ਧੀਆਂ ਦੀ ਨੌਕਰੀ ਤਾਂ ਹਰੇਕ ਪਾਰਟੀ ਵਾਲਿਆਂ ਨੂੰ ਚਾਹੀਦੀ ਹੈ, ਤੇ ਜੇ ਕੋਈ ਵੀ ਪਾਰਟੀ ਏਡਾ ਵੱਡਾ ਕਦਮ ਚੱਕਦੀ ਹੈ ਤਾਂ ਸਾਰੀਆਂ ਪਾਰਟੀਆਂ ਨੂੰ ਛੱਡ ਕੇ ਉਹਦਾ ਸਾਥ ਦੇਣਾ ਚਾਹੀਦਾ ਆਪਣੀਆਂ ਧੀਆਂ ਦੀ ਖਾਤਰ। ਉਹਨਾਂ ਨੂੰ ਇਹ ਮਨਾਇਆ ਜੇ ਕਿ ਭਾਈ ਇਸ ਵਾਰੀ ਦੀ ਵੋਟ ਧੀ ਦੀ ਖਾਤਰ ਜਾਣੀ ਚਾਹੀਦੀ ਹੈ। ਪੱਚੀ ਲੱਖ ਰੁਪਏ ਤੱਕ ਦਾ ਇਲਾਜ ਹਰੇਕ ਪਰਿਵਾਰ ਨੂੰ ਕਾਂਗਰਸ ਪਾਰਟੀ ਮੁਫਤ ਦੇਣ ਜਾ ਰਹੀ ਹੈ। ਜੇ ਕੋਈ ਪਰਿਵਾਰ ਦਾ ਜੀ ਬਿਮਾਰ ਹੋ ਜਾਂਦਾ ਹੈ, ਤੁਸੀਂ ਮੈਨੂੰ ਕਿਹਾ ਸੀ ਨਾ ਗੋਡੇ ਦੁਖਦੇ, ਮੈਂ ਤੁਹਾਨੂੰ ਕਿਹਾ ਸੀ ਮੈਂ ਹੱਲ ਲੈ ਕੇ ਆਈ ਹਾਂ, ਉਹ ਆਹ ਹੱਲ ਕਿ ਤੁਸੀਂ ਪੱਚੀ ਲੱਖ ਤੱਕ ਦਾ ਇਲਾਜ ਕਿਸੇ ਮਰਜ਼ੀ ਸਰਕਾਰੀ ਹਸਪਤਾਲ ਦੇ ਵਿੱਚੋਂ ਫ੍ਰੀ ਕਰਵਾ ਸਕਦੇ ਹੋ। ਜਿਹੜੀਆਂ ਸਾਡੀਆਂ ਭੈਣਾਂ ਦੇ ਘਰ ਵਾਲੇ ਹੈ ਨਹੀਂ, ਜਾਂ ਮੰਜੇ ਤੇ ਪਏ ਹੈ, ਜਾਂ ਕੋਈ ਰੋਜ਼ਗਾਰ ਦਾ ਘਰ ਸਾਧਨ ਨਹੀਂ, ਕੋਈ ਕੋਈ ਦਿੱਕਤ ਹੈ, ਹਰੇਕ ਨੂੰ ਨਹੀਂ ਕਿਹਾ ਉਹਨਾਂ ਨੇ, ਕੋਈ ਮੁਸੀਬਤ ਹੈ ਕਿਸੇ ਭੈਣ ਨੂੰ, ਉਹਨਾਂ ਭੈਣਾਂ ਦੇ ਖਾਤਿਆਂ ਦੇ ਵਿੱਚ ਇੱਕ ਸਾਲ ਦਾ ਲੱਖ ਰੁਪਈਆ ਕਾਂਗਰਸ ਪਾਰਟੀ ਦੀ ਸਰਕਾਰ ਪਾਊਗੀ ਤਾਂ ਜੋ ਉਹ ਆਪਦੇ ਬੱਚੇ ਪਾਲ ਸਕੇ। ਔਰ ਭੈਣਾਂ ਦੇ ਖਾਤਿਆਂ 'ਚ ਆਊਗਾ, ਉਹਨਾਂ ਦੇ ਘਰ ਵਾਲਿਆਂ ਦੇ ਖਾਤਿਆਂ 'ਚ ਨਹੀਂ। ਜਿਹੜੇ ਨੌਜਵਾਨਾਂ ਨੇ ਡਿਗਰੀ ਕੀਤੀ ਹੈ, ਡਿਪਲੋਮਾ ਕੀਤਾ ਹੈ, ਉਹਨਾਂ ਨੌਜਵਾਨਾਂ ਨੂੰ ਕਾਲਜ ਚੋਂ ਨਿਕਲਦੇ ਸਾਰ, ਜਿਵੇਂ ਬੱਚੇ ਨੇ ਡਿਗਰੀ ਕੀਤੀ, ਨਾਲ ਦੀ ਨਾਲ ਉਹਨੂੰ ਕਿਸੇ ਨੌਕਰੀ ਤੇ ਭਰਤੀ ਕੀਤਾ ਜਾਊਗਾ ਤੇ ਪੱਚੀ ਸਾਲ ਤੱਕ ਦੀ ਉਮਰ ਤੱਕ ਉਹਨਾਂ ਨੂੰ ਇੱਕ ਲੱਖ ਰੁਪਈਆ ਦੇਣਗੇ ਤਾਂ ਕਿ ਪੱਚੀ ਸਾਲ ਦੀ ਉਮਰ ਤੋਂ ਬਾਅਦ ਆਪਦੀ ਨੌਕਰੀ ਲੱਭ ਲੈਣ ਤੇ ਨਾਲ ਹੀ ਨਾਲ ਆਪਦਾ ਘਰ ਚਲਾ ਸਕਣ। ਹਰ ਸਾਲ ਤੀਹ ਲੱਖ ਨੌਜਵਾਨਾਂ ਨੂੰ ਪੱਕੀ ਨੌਕਰੀ ਤੇ ਭਰਤੀ ਕੀਤਾ ਜਾਊਗਾ। ਇਹ ਕਾਂਗਰਸ ਪਾਰਟੀ ਕਰਨਾ ਚਾਹੁੰਦੀ ਹੈ। ਤੇ ਦੂਜੇ ਪਾਸੇ ਜੇ ਮੈਂ ਭਾਜਪਾ ਦੀ ਗੱਲ ਕਰਾਂ ਤਾਂ ਮੈਨੂੰ ਇਹ ਦੱਸੋ, ਤੁਹਾਨੂੰ ਉਹ ਸਮਾਂ ਯਾਦ ਹੈ ਜਦੋਂ ਸੌ ਸੌ ਰੁਪਏ ਕਰਕੇ ਜੋੜਿਆ ਪੈਸਾ ਤੁਹਾਡੀਆਂ ਗੋਲਕਾਂ ਚੋਂ ਮੋਦੀ ਨੇ ਕਢਾ ਲਿਆ ਸੀ? ਯਾਦ ਹੈ ਕਿ ਭੁੱਲ ਗਏ? ਤੇ ਘਰਾਂ 'ਚ ਜਿਹੜੀ ਲੜਾਈ ਪਈ ਸੀ ਉਹ ਵੱਖਰੀ ਸੀ।
ਮੈਂ ਨਾ ਮੈਂ ਤੁਹਾਡੇ ਨਾਲ ਇੱਕ ਵੈਸੀ ਗੱਲ ਸਾਂਝੀ ਕਰਦੀ ਹਾਂ। ਮਹੀਨਾ ਕੁ ਪਹਿਲਾਂ ਨਾ ਮੈਂ ਬਠਿੰਡੇ ਪ੍ਰਚਾਰ ਕਰ ਰਹੀ ਸੀ ਵੋਟਾਂ ਦਾ, ਤੇ ਜਦੋਂ ਮੈਂ ਨੋਟਬੰਦੀ ਦੀ ਗੱਲ ਕੀਤੀ ਤੇ ਉੱਥੇ ਨਾ ਇੱਕ ਬੀਜੀ ਸੀ ਸੱਤਰ ਬਹੱਤਰ ਸਾਲ ਦੀ, ਉਹ ਮੈਨੂੰ ਕਹਿੰਦੇ, ਖੜੇ ਹੋ ਗਏ ਕੁਰਸੀ ਤੋਂ, ਐਂ ਜਿਵੇਂ ਲੇਡੀਜ਼ ਬੈਠੀਆਂ ਸੀ ਤੇ ਪਾਸੇ ਤੇ ਇਸ ਤਰ੍ਹਾਂ ਬਜ਼ੁਰਗ ਬੈਠੇ ਸੀ, ਜਿਸ ਤਰ੍ਹਾਂ ਬੈਠੇ, ਅੱਗੇ ਲੇਡੀ ਸੀ, ਪਾਸੇ ਤੇ ਬਜ਼ੁਰਗ ਸੀ। ਮੈਂ ਜਦੋਂ ਕਿਹਾ ਨਾ, ਮੈਂ ਕਿਹਾ, ਬੀਜੀ, ਨੋਟਬੰਦੀ ਦੇ ਵਿੱਚ ਕਿੰਨਾ ਕੁ ਨੁਕਸਾਨ ਹੋ ਗਿਆ? ਕਹਿੰਦੇ, ਪੁੱਤ, ਮੇਰੀ ਤਾਂ ਸਾਰੀ ਉਮਰ ਦੀ ਕਮਾਈ ਮੋਦੀ ਲੈ ਗਿਆ। ਉੱਠ ਕੇ ਕਿਹਾ ਉਹਨਾਂ ਨੇ। ਤੇ ਉਹਨਾਂ ਦਾ ਘਰ ਵਾਲਾ ਨਾ ਬੜਾ ਹੀ ਕਮਜ਼ੋਰ, ਬਹੁਤ ਕਮਜ਼ੋਰ, ਮਤਲਬ ਪਤਾ ਨਹੀਂ ਉਹਨਾਂ ਨੂੰ ਕੋਈ ਬਿਮਾਰੀ ਸੀ, ਕੀ ਸੀ। ਤੇ ਉਹਨਾਂ ਨੇ ਨਾ, ਉਹਨਾਂ ਦੇ ਹਸਬੰਡ ਨੇ ਨਾ ਪਾਸੇ ਤੇ ਬੈਠੇ ਸੀ, ਕੰਧ ਸੀਗੀ, ਕੰਧ ਤੇ ਪੈਰਾਂ ਭਰ ਬੈਠੇ ਸੀ, ਕੁਰਸੀ ਤੇ ਨਹੀਂ ਸੀ ਬੈਠੇ। ਉਹਨਾਂ ਨੇ ਕੰਧ ਤੋਂ ਛਾਲ ਮਾਰ ਕੇ ਨਾ ਤੇ ਆਪਦੀ ਘਰ ਵਾਲੀ ਦੇ ਦੋਵੇਂ ਮੋਢੇ ਫੜ ਲਏ। ਕਹਿੰਦੇ, ਤੂੰ ਮੈਨੂੰ ਅੱਜ ਤੱਕ ਨਹੀਂ ਦੱਸਿਆ ਕਿ ਉਹ ਪੈਸੇ ਤੂੰ ਲਿਆਈ ਕਿੱਥੋਂ ਸੀ। ਉਹ ਦੋਵੇਂ ਲੜ ਪਏ ਆਪਸ 'ਚ ਪੂਰੀ ਸੰਗਤ 'ਚ। ਤੁਸੀਂ ਇਹ ਵੇਖੋ ਕਿ ਸੱਤਰ ਪਝੱਤਰ ਸਾਲ ਦੀ ਉਮਰ ਦੇ ਵਿੱਚ ਲੋਕਾਂ ਦੇ ਦਿਮਾਗ 'ਚ ਇਹ ਸ਼ੱਕ ਪੈਦਾ ਹੋ ਗਿਆ ਕਿ ਘਰ ਲਈ ਪੈਸੇ ਕਿੱਥੋਂ ਲਏ ਸੀ। ਸਾਡੀ ਸਰਕਾਰਾਂ ਤੋਂ ਇਹ ਉਮੀਦ ਨਹੀਂ ਹੁੰਦੀ। ਸਰਕਾਰਾਂ ਤੋਂ ਉਮੀਦ ਹੁੰਦੀ ਹੈ ਰੋਜ਼ਗਾਰ ਦੇਣ, ਬਜ਼ੁਰਗਾਂ ਨੂੰ ਕੋਈ ਪੈਨਸ਼ਨ ਦੇਣ, ਬਜ਼ੁਰਗਾਂ ਨੂੰ ਕੋਈ ਸੁੱਖ ਸੁਵਿਧਾ ਦੇਣ, ਜੋ ਕਾਂਗਰਸ ਪਾਰਟੀ ਨੇ ਸਾਰੀ ਉਮਰ ਕੀਤਾ। ਤੇ ਜਦੋਂ ਦੀਆਂ ਇਹ ਨਵੀਆਂ ਨਵੀਆਂ ਸਰਕਾਰਾਂ ਅਸੀਂ ਚੁਣਨ ਲੱਗ ਪਏ ਨਾ, ਪਹਿਲਾਂ ਭਾਜਪਾ ਚੁਣ ਲਈ, ਹੁਣ ਆ ਝਾੜੂ ਵਾਲੇ ਚੁਣ ਲਏ, ਇਹਨਾਂ ਨੇ ਨੱਕ 'ਚ ਦਮ ਕਰਤਾ ਸਾਡੇ। ਮੇਰੀ ਸਾਰਿਆਂ ਅੱਗੇ ਬੇਨਤੀ ਹੈ, ਅਗਨੀਵੀਰ ਸਕੀਮ ਬਾਰੇ ਕਿਹਨੂੰ ਕਿਹਨੂੰ ਪਤਾ ਹੈ? ਹਾਂ, ਇਹ ਭੈਣਾਂ ਨੂੰ ਪਤਾ ਹੈ? ਨਹੀਂ ਪਤਾ, ਮੈਂ ਤੁਹਾਨੂੰ ਦੱਸਦੀ ਹਾਂ। ਕਿਸੇ ਦੇ ਪਰਿਵਾਰ ਦਾ ਕੋਈ ਜੀ ਫੌਜ ਵਿੱਚ ਹੈਗਾ ਇੱਥੇ? ਕੋਈ ਫੌਜ ਵਿੱਚ ਹੋਵੇ? ਕੋਈ ਨਹੀਂ ਹੈਗਾ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਇਹ ਬੜੀ ਜ਼ਰੂਰੀ ਗੱਲ ਹੈ, ਧਿਆਨ ਨਾਲ ਸੁਣਿਆ ਜੇ। ਅਸੀਂ ਇੱਥੇ ਸੁਰੱਖਿਅਤ ਬੈਠੇ ਹਾਂ, ਆਰਾਮ ਨਾਲ ਬੈਠੇ ਹਾਂ, ਹਨਾ, ਕਿਉਂਕਿ ਸਾਡੀ ਫੌਜ ਸਾਡੇ ਬਾਰਡਰਾਂ ਤੇ ਸਾਡੀ ਰੱਖਿਆ ਕਰਦੀ ਹੈ ਖੜ ਕੇ। ਕੋਈ ਚਾਈਨਾ ਦਾ, ਕੋਈ ਪਾਕਿਸਤਾਨ ਦਾ, ਕੋਈ ਦੂਜੇ ਦੇਸ਼ ਦਾ ਬੰਦਾ ਜੇ ਉਹ ਨਾ ਖੜੇ ਹੋਣ ਤਾਂ ਸਾਡੇ ਇੱਥੋਂ ਤੱਕ ਪਹੁੰਚ ਜਾਣ ਉਹਨਾਂ ਦੇ ਫੌਜੀ। ਅਸੀਂ ਇੱਥੇ ਸੁਰੱਖਿਅਤ ਹੈ, ਆਪਣੀ ਫੌਜ ਕਰਕੇ ਸੁਰੱਖਿਅਤ ਹੈ। ਸਾਡੇ ਦੇਸ਼ ਦੇ ਵਿੱਚ ਅੱਜ ਤੱਕ ਫੌਜੀ ਨੂੰ ਸਾਰੀ ਉਮਰ ਦੀ ਨੌਕਰੀ ਮਿਲਦੀ ਸੀ, ਪੈਨਸ਼ਨ ਮਿਲਦੀ ਸੀ, ਕੰਟੀਨ ਦੀ ਸੁਵਿਧਾ ਮਿਲਦੀ ਸੀ, ਉਹਨਾਂ ਦਾ ਇਲਾਜ ਫ੍ਰੀ ਹੁੰਦਾ ਸੀ। ਮੋਦੀ ਜੀ ਨੇ ਕੀ ਕੀਤਾ ਹੈ ਸਾਡੀ ਫੌਜ ਦੇ ਨਾਲ, ਕੀ ਕੀਤਾ, ਧਿਆਨ ਨਾਲ ਸੁਣਿਆ ਜੀ। ਵੀਹ ਸਾਲ ਦੀ ਉਮਰ ਦੇ ਵਿੱਚ ਫੌਜੀ ਭਰਤੀ ਹੁੰਦਾ ਹੈ ਤੇ ਚੌਵੀ ਸਾਲ ਦੀ ਉਮਰ 'ਚ ਰਿਟਾਇਰ ਹੋ ਜਾਂਦਾ ਹੈ। ਚੌਵੀ ਸਾਲ ਦੀ ਉਮਰ 'ਚ ਫੌਜੀ ਰਿਟਾਇਰ ਹੋ ਜਾਂਦਾ ਹੈ। ਇਹ ਮੋਦੀ ਜੀ ਦੀ ਨਵੀਂ ਸਕੀਮ ਹੈ। ਉਹਦੀ ਉਹਦਾ ਇਲਾਜ ਮੋਦੀ ਜੀ ਨੇ ਜਵਾਬ ਦਿੱਤਾ ਕਿ ਅਸੀਂ ਫੌਜੀ ਦਾ ਇਲਾਜ ਨਹੀਂ ਕਰਾਂਗੇ। ਜੇ ਉਹ ਬਿਮਾਰ ਹੋ ਜਾਂਦਾ, ਜ਼ਖਮੀ ਹੋ ਜਾਂਦਾ, ਤਾਂ ਉਹ ਫੌਜ ਦਾ ਇਲਾਜ ਸਰਕਾਰ ਨਹੀਂ ਕਰੂਗੀ। ਸੱਚ ਹੈ ਗੱਲ?
ਉਹਨਾਂ ਨੂੰ ਕੰਟੀਨ ਦੀ ਕੋਈ ਸੁਵਿਧਾ ਨਹੀਂ ਮਿਲੂਗੀ, ਉਹਨਾਂ ਨੂੰ ਪੈਨਸ਼ਨ ਨਹੀਂ ਮਿਲੂਗੀ, ਤੇ ਜੇ ਕਿਤੇ ਜੰਗ ਦੇ ਮੈਦਾਨ ਸ਼ਹੀਦ ਹੋ ਜਾਣ ਤਾਂ ਭਾਈ ਉਹਨਾਂ ਦੀ ਸ਼ਹਾਦਤ ਦਾ ਮੁੱਲ ਨਹੀਂ ਪੈਣਾ, ਕਿਸੇ ਨੇ ਉਹਨਾਂ ਨੂੰ ਸ਼ਹੀਦ ਨਹੀਂ ਆਖਣਾ। ਕਾਂਗਰਸ ਪਾਰਟੀ ਨੇ ਇਹ ਐਲਾਨ ਕੀਤਾ ਹੈ ਕਿ ਅਗਨੀਵੀਰ ਸਕੀਮ ਸਰਕਾਰ ਬਣਨ ਤੋਂ ਬਾਅਦ ਪੱਕੇ ਤੌਰ ਤੇ ਰੱਦ ਕਰ ਦਿੱਤੀ ਜਾਊਗੀ। ਸੋ ਅੱਜ ਸਾਡੇ ਦੇਸ਼ ਨੂੰ ਇਹਨਾਂ ਸਾਰੀਆਂ ਚੀਜ਼ਾਂ ਦੀ ਲੋੜ ਹੈ ਤੇ ਮੈਂ ਸਭ ਨੂੰ ਬੇਨਤੀ ਕਰਦੀ ਹਾਂ, ਆਪਦੀ ਵੋਟ, ਆਪਦੇ ਪਰਿਵਾਰ ਦੀ, ਆਂਢੀਆਂ ਗੁਆਂਢੀਆਂ ਦੀ, ਸਹੁਰਿਆਂ ਦੀ, ਪੇਕਿਆਂ ਦੀ, ਸਹੇਲੀਆਂ ਦੀ, ਇੱਕ ਇੱਕ ਵੋਟ ਅਸੀਂ ਆਪਦੀਆਂ ਧੀਆਂ ਦੀ ਖਾਤਰ, ਆਪਦੇ ਦੇਸ਼ ਦੀ ਫੌਜ ਦੀ ਖਾਤਰ, ਆਪਦੇ ਪਰਿਵਾਰ ਨੂੰ ਇਲਾਜ ਦਿਵਾਉਣ ਦੀ ਖਾਤਰ, ਬੱਚਿਆਂ ਦੇ ਰੋਜ਼ਗਾਰ ਦੀ ਖਾਤਰ, ਮਹਿੰਗਾਈ ਨੂੰ ਖਤਮ ਕਰਨ ਦੇ ਖਾਤਰ ਸਾਡੀ ਵੋਟ ਕਾਂਗਰਸ ਪਾਰਟੀ ਨੂੰ ਜਾਣੀ ਚਾਹੀਦੀ ਹੈ। ਇੱਕ ਇੱਕ ਵੋਟ RAJA WARRING ਜੀ ਨੂੰ ਪਾ ਕੇ ਤੁਸੀਂ ਰਾਜਾ ਜੀ ਨੂੰ ਕਾਮਯਾਬ ਕਰਨਾ। ਬਸ ਇੰਨੀ ਬੇਨਤੀ ਕਰਨ ਆਈ ਹੈ। ਤੁਹਾਡੇ ਸਭ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। Thank you.